ਓ ਸਰੂਤੀ ਬਰਮਾ ਦੀ ਕੁਆਰੀ, ਤੱਕਾਂ
ਓਟ ਮੈਂ ਤੁਮਾਰੀ।
ਸਰੂਤੀ ਬਰਮਾ ਦੀ ਕੁਆਰੀ,
ਤੱਕਾਂ ਓਟ ਮੈਂ ਤੁਮਾਰੀ।
ਬੁੱਧ ਸੁੱਤ ਸਵਾਰੀ, ਬਰਮਾ ਦੀ ਪੁੱਤਰੀ।
ਓ ਬਰਮਾ ਦੀ ਪੁੱਤਰੀ।
ਚਾਰ ਖੁੰਟ ਮਾਂ
ਅਵਤਾਰ ਉਤਰੀ।
ਓ ਸ਼ਿਵ ਜੀ ਜਟਾ ਜੂਟ ਝੰਡ,
ਕੋਟ ਪੀਂਦਾ ਤਾਂ ਹੈ ਭੰਗ।
ਸ਼ਿਵ ਜੀ ਜਟਾ ਜੂਟ ਝੰਡ,
ਕੋਟ ਪੀਂਦਾ ਤਾਂ ਹੈ ਭੰਗ।
ਹੋ ਕੇ ਮਸਤ ਮਲੰਗ ਵੰਡਦਾ ਭੰਡਾਰ ਜੀ।
ਓ ਵੰਡਦਾ ਭੰਡਾਰ ਜੀ।
ਦੇਵਤਿਆਂ ਦੇ ਚਰਨਾਂ ਮਾ
ਨਮਸਕਾਰ ਜੀ।
ਸ਼ਾਬਾਸ਼। ਇੱਧਰ ਰੇਂਜ ਦਾ ਫਰਕ ਪੈਂਦਾ। ਲਾਕ ਹੋ ਗਏ ਨਾ, ਲਾਕ। ਠੀਕ ਹੈ, ਠੀਕ ਹੈ। ਸ਼ਾਬਾਸ਼। ਓ ਮਾਰੇ ਦਸੇ ਗੁਰੂ ਹੋਏ,
ਦੁੱਖ ਦੁਨੀਆ ਦੇ ਧੋਏ।
ਮਾਰੇ ਦਸੇ ਗੁਰੂ ਹੋਏ,
ਦੁੱਖ ਦੁਨੀਆ ਦੇ ਧੋਏ।
ਜਿਹੜੇ ਸੱਚੇ ਸੁੱਚੇ ਹੋਏ ਆਪ ਨਿਰੰਕਾਰ ਜੀ।
ਓਏ ਆਪ ਨਿਰੰਕਾਰ ਜੀ।
ਗੁਰੂਆਂ ਕੇ ਚਰਨਾਂ ਮਾ
ਨਮਸਕਾਰ ਜੀ।
ਗੰਗਾ ਜਮਨਾ ਸਰਸਵਤੀ ਮਾਈ ਵਿੱਚ
ਦੁਨੀਆ ਦੇ ਆਈ।
ਗੰਗਾ ਜਮਨਾ ਸਰਸਵਤੀ ਮਾਈ ਵਿੱਚ
ਦੁਨੀਆ ਦੇ ਆਈ।
ਪਾਪੀਆਂ ਦੇ ਤਾਈਂ ਤੈਂ ਦਿੱਤਾ ਤਾਰ ਜੀ।
ਓ ਤੈਂ ਦਿੱਤਾ ਤਾਰ ਜੀ।
ਮੋਤੀ ਕੇ ਚਰਨਾਂ ਮਾ
ਨਮਸਕਾਰ ਜੀ।
ਜਿਹੜੇ ਹੋਏ ਛੇ ਜਤੀ ਮਾਰੀ
ਕਾਮਦੇਵ ਦੀ ਐ ਮਤੀ।
ਜਿਹੜੇ ਹੋਏ ਛੇ ਜਤੀ ਮਾਰੀ
ਕਾਮਦੇਵ ਦੀ ਐ ਮਤੀ।
ਓ ਡੋਲੇ ਨਹੀਂ ਰਤੀ ਬੜੇ ਬਲਾਕਾਰ ਜੀ।
ਓ ਬੜੇ ਬਲਾਕਾਰ ਜੀ।
ਜਤੀਆਂ ਕੇ ਚਰਨਾਂ ਮਾ
ਨਮਸਕਾਰ ਜੀ।
ਜਿੰਨੇ ਰਿਸ਼ੀ ਮੁਨੀ ਨਾਥ ਮੈਂ
ਸਭ ਨੂੰ ਜੋੜਾਂ ਹਾਥ।
ਜਿੰਨੇ ਰਿਸ਼ੀ ਮੁਨੀ ਨਾਥ ਮੈਂ ਕਰੋ ਆਪਣਾ ਪ੍ਰਕਾਸ਼, ਪਾਓ ਚਮਤਕਾਰ ਜੀ।
ਸਭ ਨੂੰ ਜੋੜਾਂ ਹਾਥ। ਓ ਪਾਓ ਚਮਤਕਾਰ ਜੀ।
ਨਗਰ ਖੇੜੇ ਕੇ ਚਰਨਾਂ
ਨਮਸਕਾਰ ਜੀ।
ਓ ਜਿੰਨੇ ਰਿਸ਼ੀ ਮੁਨੀ ਐ ਤਮਾਮ
ਮੇਰੀ ਸਭ ਨੂੰ ਪ੍ਰਣਾਮ।
ਜਿੰਨੇ ਰਿਸ਼ੀ ਮੁਨੀ ਐ ਤਮਾਮ
ਮੇਰੀ ਸਭ ਨੂੰ ਪ੍ਰਣਾਮ।
ਤੇਰਾ ਆਇਆ ਹੈ ਜਹਾਨ ਜੁਗ ਜੁਗ ਚਾਰ ਜੀ।
ਓ ਜੁਗ ਜੁਗ ਚਾਰ ਜੀ।
ਭਗਤ ਆਸਾਰਾਮ ਕੇ ਚਰਨਾਂ
ਨਮਸਕਾਰ ਜੀ।
ਜਿੰਨੇ ਸੱਤ ਆਲੇ ਪੀਰ ਮੇਰੀ
ਮੰਨ ਜਾਓ ਧੀਰ।
ਜਿੰਨੇ ਸੱਤ ਆਲੇ ਪੀਰ
ਮੇਰੀ ਮੰਨ ਜਾਓ ਧੀਰ।
ਚੱਕੀ ਦੁਨੀਆ ਦੀ ਪੀੜ, ਪੂਜੈ ਨਰ ਨਾਰ ਜੀ।
ਓ ਪੂਜੈ ਨਰ ਨਾਰ ਜੀ।
ਪੀਰਾਂ ਕੇ ਚਰਨਾਂ ਮਾ
ਨਮਸਕਾਰ ਜੀ।
ਕੈ ਹੰਸ ਅਵਤਾਰ
ਪੜ੍ਹੈ ਵੇਦ ਮੁਖ ਚਾਰ।
ਹੋ ਕੈ ਹੰਸ ਅਵਤਾਰ
ਪੜ੍ਹੈ ਵੇਦ ਮੁਖ ਚਾਰ।
ਪੂਰਨ ਰਾਮ ਨੂੰ ਤੂੰ ਤਾਰ, ਹੋਣੇ ਆਖਰਕਾਰ ਜੀ।
ਹੋਣੇ ਆਖਰਕਾਰ ਜੀ।
ਸੰਗਤ ਕੇ ਚਰਨਾਂ ਮਾ
ਨਮਸਕਾਰ ਜੀ।
ਓ ਕਰਦਿਆਂ ਵਚਨ ਨਿਰਾਲਾ, ਬੰਦਨਾ ਮੇਰੀ ਉਸ ਰੱਬ ਨੂੰ, ਜਿਹੜਾ ਦੁਨੀਆ ਕੇ ਰਚਾਣੇ ਵਾਲਾ।
ਬੰਦਨਾ ਮੇਰੀ ਉਸ ਰੱਬ ਨੂੰ, ਜਿਹੜਾ ਦੁਨੀਆ ਕੇ ਰਚਾਉਣੇ ਵਾਲਾ। ਓਏ ਬੰਦਨਾ ਮੇਰੀ ਉਸ ਰੱਬ ਨੂੰ, ਜਿਹੜਾ ਦੁਨੀਆ ਕੇ ਰਚਾਉਣੇ ਵਾਲਾ। ਓਏ ਬੰਦਨਾ ਮੇਰੀ ਉਸ ਰੱਬ ਨੂੰ, ਜਿਹੜਾ ਦੁਨੀਆ ਕੇ ਰਚਾਉਣੇ ਵਾਲਾ। ਓਏ ਬੰਦਨਾ ਮੇਰੀ ਉਸ ਰੱਬ ਨੂੰ, ਜਿਹੜਾ ਦੁਨੀਆ ਕੇ ਰਚਾਉਣੇ ਵਾਲਾ। ਓਏ ਬੰਦਨਾ ਮੇਰੀ ਉਸ ਰੱਬ ਨੂੰ, ਜਿਹੜਾ ਦੁਨੀਆ ਕੇ ਰਚਾਉਣੇ ਵਾਲਾ। ਓਏ ਬੰਦਨਾ ਮੇਰੀ ਉਸ ਰੱਬ ਨੂੰ, ਜਿਹੜਾ ਦੁਨੀਆ ਕੇ ਰਚਾਉਣੇ ਵਾਲਾ। ਓਏ ਬੰਦਨਾ ਮੇਰੀ ਉਸ ਰੱਬ ਨੂੰ।
ਲੈ ਜੀ।
ਹਾਂ, ਥੋੜਾ ਉੱਧਰ ਕਰ ਲੈ, ਉਹ ਉੱਧਰ ਨਹੀਂ ਆਉਂਦੀ ਆਵਾਜ਼।
ਓ ਅੱਜ ਨਾਲ ਸਬੱਬ ਦੇ ਹੋਏ ਇਕੱਠੇ, ਸਭੇ ਬੰਦਿਆਂ ਨੂੰ ਰਾਮ ਰਾਮ ਮੇਰੀ। ਸਤਿ ਸ੍ਰੀ ਅਕਾਲ ਖਾਲਸਾ ਪੰਥ ਨੂੰ ਵੇ। ਮੁਸਲਮਾਨਾਂ ਦੇ ਤਾਈਂ ਸਾਹਿਬ ਸਲਾਮ ਮੇਰੀ। ਓ ਮੱਥਾ ਟੇਕਣਾ ਬਾਧਿਆਂ ਪੰਡਤਾਂ ਨੂੰ, ਰਿਸ਼ੀ ਮੁਨੀਆਂ ਦੇ ਤਾਈਂ ਪ੍ਰਣਾਮ ਮੇਰੀ। ਆਸਾ ਰਾਮ ਕਹੈ ਦੁਰਗਾ ਮਾਈ ਕੇ ਚਰਨਾਂ ਮਾਂ ਸੀਸ ਨਵਾਵਾਂ। ਸੁੱਧ ਕਰੂਗੀ ਆਣ ਜ਼ਬਾਨ ਮੇਰੀ। ਹਾਂਜੀ। ਓ ਸੱਚ ਕੀ ਬਾਤ ਸੁਣਾਈ ਦੇਵਾ ਭਗਵਤੀਏ, ਮੇਰੀ ਕਰ ਦੇ ਜ਼ਬਾਨ ਰਸਨਾਈ।
ਓ ਦੇਵਾ ਭਗਵਤੀਏ, ਓ ਮੇਰੀ ਕਰ ਦੇ ਜ਼ਬਾਨ ਰਸਨਾਈ। ਓ ਦੇਵਾ ਭਗਵਤੀਏ, ਓ ਮੇਰੀ ਕਰ ਦੇ ਜ਼ਬਾਨ ਰਸਨਾਈ। ਓ ਦੇਵਾ ਭਗਵਤੀਏ, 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 ਮੇਰੀ ਕਰ ਦੇ ਜ਼ਬਾਨ ਰਸਨਾਈ। ਓ ਦੇਵਾ ਭਗਵਤੀਏ।
ਸ਼ਾਬਾਸ਼, ਸ਼ਾਬਾਸ਼। ਲੈ ਜੀ। ਓ ਧੰਨ ਧੰਨ ਹੈ ਕੁਦਰਤਾਂ ਤੇਰੀਆਂ ਨੂੰ। ਧੰਨ ਧੰਨ ਹੈ ਮਾਲਕਾ ਰੰਗ ਤੇਰੇ।
ਓ ਕਿਤੇ ਤਰਸਦੇ ਭੁੰਨਿਆਂ ਲਾਣਿਆਂ ਨੂੰ, ਕਿਤੇ ਲਾਏ ਵੇ ਮਾਇਆ ਕੇ ਗੰਜ ਤੇਰੇ। ਓ ਇਸ ਜੀਵੀ ਨੂੰ ਲੈ ਗਿਆ ਨੀ ਚੱਕ ਕੋਈ, ਜਿਸ ਪਿੱਛੇ ਕਰਾਏ ਵੇ ਜੰਗ ਤੇਰੇ। ਓ ਆਸਾ ਰਾਮ ਕਹਿੰਦਾ ਕੀਤੀ ਸਾਥੀਆਂ ਓਏ, ਜੀਹਤੇ ਕਰੇ ਵੇ ਗਮੀ ਕੇ ਦੰਗ ਤੇਰੇ। ਲੈ ਜੀ, ਇੱਕ ਵਾਰੀ ਭਗਤ ਆਸਾ ਰਾਮ ਜੀ ਨੇ, ਸੋਹਾਣੇ ਵਾਲਿਆਂ ਨੇ ਪਟਿਆਲੇ ਕੇ ਵਿੱਚ ਖਾੜਾ ਲਾਇਆ ਵਾ, ਰਾਜੇ ਕੇ ਪਾਸ ਖਾੜਾ ਲਾਇਆ ਵਾ। ਤਾਂ ਜੀ ਕਹਾ ਇੱਕ ਭਗਤ ਸੋਹਾਣੇ ਕੇ ਵਿੱਚ ਹੋਇਆ, ਜਿਸ ਨੂੰ ਆਖਦੇ ਤੇ ਆਸਾ ਰਾਮ ਲੋਕੋ। ਜਿੰਨੇ ਪ੍ਰਿਥਵੀ ਕੇ ਉੱਪਰ ਹੋਏ ਰਾਗੀ, ਆ ਕੇ ਜੱਟ ਨੂੰ ਕਰਨ ਸਲਾਮ ਲੋਕੋ। ਇੱਕ ਵਾਰੀ ਪਟਿਆਲੇ ਕੇ ਵਿੱਚ ਲਾਇਆ ਖਾੜਾ, ਨਹੀਂ ਬਣਿਆ ਤਾ ਰਾਜੇ ਕਾ ਗੁਲਾਮ ਲੋਕੋ। ਉਹ ਪੂਰਨ ਰਾਮ ਨੇ ਤੱਕ ਲਈ ਓਟ ਉਸਕੀ, ਵਿੱਚ ਲੱਗ ਗਿਆ ਸਭਾ ਦੇ ਗਾਣ ਲੋਕੋ। ਪਟਿਆਲੇ ਵਾਲੇ ਰਾਜੇ ਨੇ ਕਿਹਾ, ਮਹਾਰਾਜ ਭਗਤ ਜੀ, ਤੈਨੂੰ ਜਾਇਦਾਦ, ਜ਼ਮੀਨ, ਜਗੀਰਾਂ ਬਖਸ਼ ਦੇਹਾਂ, ਮੁਰੱਬੇ ਕੱਟ ਦੇਹਾਂ ਤੇਰੇ ਨਾਮ ਪਰ। ਜਦ ਇਹਨਾਂ ਕੇ ਰਾਗ ਤੇ ਖੁਸ਼ ਹੋਏ ਤਾਂ ਉਹ ਕਹਿਣ ਲੱਗਿਆ, ਨਹੀਂ, ਨਹੀਂ। ਫਿਰ ਕਿਆ ਕਿਹਾ ਸਾਜੀਓ? ਸੱਚ ਕਾ ਵਚਨ ਸੁਣਾਇਆ, ਦਾਨ ਦਈਂ ਪੰਡਤਾਂ ਨੂੰ, ਜੱਟ ਜਾਤ ਨੂੰ ਕਿੱਥੇ ਫਰਮਾਇਆ।
ਉਹ ਜੱਟ ਜਾਤ ਨੂੰ ਕਿੱਥੇ ਫਰਮਾਇਆ, ਉਹ ਦਾਨ ਦਈਂ ਪੰਡਤਾਂ ਨੂੰ। ਉਹ ਜੱਟ ਜਾਤ ਨੂੰ ਕਿੱਥੇ ਫਰਮਾਇਆ, ਉਹ ਦਾਨ ਦਈਂ ਪੰਡਤਾਂ ਨੂੰ। ਉਹ ਜੱਟ ਜਾਤ ਨੂੰ ਕਿੱਥੇ ਫਰਮਾਇਆ, ਉਹ ਦਾਨ ਦਈਂ ਪੰਡਤਾਂ ਨੂੰ। ਉਹ ਜੱਟ ਜਾਤ ਨੂੰ ਕਿੱਥੇ ਫਰਮਾਇਆ, ਉਹ ਦਾਨ ਲਈ ਪੰਡਤਾਂ ਨੂੰ। ਓ ਜੱਟ ਜਾਤ ਨੂੰ ਕਿੱਥੇ ਭਰਮਾਇਆ, ਓ ਦਾਨ ਲਈ ਪੰਡਤਾਂ ਨੂੰ। ਓ ਜੱਟ ਜਾਤ ਨੂੰ ਕਿੱਥੇ ਭਰਮਾਇਆ, ਓ ਦਾਨ ਲਈ ਪੰਡਤਾਂ ਨੂੰ।
ਓ ਆਸਾਰਾਮ ਸੋਹਾਣੇ ਕੇ ਵਿੱਚ ਹੋਇਆ, ਜਿਸ ਨੂੰ ਮੰਨ ਰਹੀ ਦੁਨੀਆ ਸਾਰੀ ਹੈ ਜੀ। ਲੋਭ ਤਿਆਗ ਦਿਆ ਭਗਤ ਕਬੀਰ ਵਾਂਗੂ, ਜਿਸ ਨੇ ਲਕਸ਼ਮੀ ਕੈ ਲੱਤ ਮਾਰੀ ਹੈ ਜੀ। ਓ ਵੈਦਵਾਣਾ ਕੇ ਨਾਂ ਨੂੰ ਕਰ ਗਿਆ ਰੋਸ਼ਨ, ਰਾਗ ਵਿਦਿਆ ਸੁਣਾ ਕੇ ਭਾਰੀ ਹੈ ਜੀ। ਹਰ ਨਰੈਣ ਪੰਡਤ ਤੇ ਭਗਤ ਨੇ ਸਿੱਖੀ ਵਿਦਿਆ, ਜਿਹੜਾ ਪੰਡਤਾਂ ਮਾ ਬ੍ਰਹਮਚਾਰੀ ਹੈ ਜੀ। ਓ ਪੂਰਨ ਰਾਮ ਤੇ ਨਾਥੇ ਨੇ ਪਰਨ ਰੱਖਿਆ, ਰਾਗ ਵੇਚਿਆ ਨੀ ਉਮਰ ਸਾਰੀ ਹੈ ਜੀ। ਓ ਸ਼ੇਰ ਸਿੰਘ ਵੀ ਬਣ ਗਿਆ ਦਾਸ ਲੋਕੋ, ਫੱਕਰ ਬਣ ਗਿਆ ਛੱਡ ਸਰਦਾਰੀ ਹੈ ਜੀ। ਓ ਸੱਚ ਕਾ ਵਚਨ ਕਿਆ ਜਾਣੋ, ਧੜ ਚੱਕ ਫੂਕ ਦਿਆ, ਆਸਾਰਾਮ ਨੂੰ ਮਰਿਆ ਨਾ ਜਾਣੋ।
ਧੜ ਚੱਕ ਫੂਕ ਦਿਆ, ਆਸਾਰਾਮ ਨੂੰ ਮਰਿਆ ਨਾ ਜਾਣੋ। ਧੜ ਚੱਕ ਫੂਕ ਦਿਆ, ਆਸਾਰਾਮ ਨੂੰ ਮਰਿਆ ਨਾ ਜਾਣੋ। ਧੜ ਚੱਕ ਫੂਕ ਦਿਆ। ਰਾਮ ਨੂੰ ਮਰਿਆ ਨਾ ਜਾਣੋ, ਧੜ ਚੱਕ ਫੂਕ ਦਿਆ। ਰਾਮ ਨੂੰ ਮਰਿਆ ਨਾ ਜਾਣੋ, ਧੜ ਚੱਕ ਫੂਕ ਦਿਆ। ਰਾਮ ਨੂੰ ਮਰਿਆ ਨਾ ਜਾਣੋ, ਧੜ ਚੱਕ ਫੂਕ ਦਿਆ। ਰਾਮ ਨੂੰ ਮਰਿਆ ਨਾ ਜਾਣੋ, ਧੜ ਚੱਕ ਫੂਕ ਦਿਆ।
ਆਲਾ ਦੁਆਲਾ ਬਣਾ ਦੇ ਵੀਰ, ਘੇਰਾ ਬਣਾ ਕੇ ਬੈਠ ਜਾਓ। ਲੈ ਜੀ, ਕਿਆ ਕਿਹਾ ਜੀ? ਓ ਮੈਂ ਮੈਂ ਕਰੀ ਤੀ ਦੇਖ ਲਿਓ ਬੱਕਰੇ ਨੇ, ਓ ਤਾਂ ਹੀ ਚਲੀ ਤੀ ਛੁਰੀ ਕਟਾਰ ਬੰਦੇ। ਓ ਵਿਕਿਆ ਮਾਸ ਤੇ ਖੱਲੜੀ ਕੰਮ ਆਈ। ਫੈਂਕੀ ਹੱਡੀਆਂ ਵਿੱਚ ਬਾਜ਼ਾਰ ਬੰਦੇ। ਓ ਰਹਿ ਗਈ ਓਜੜੀ, ਉਸ ਨੂੰ ਲੈ ਗਿਆ ਪਿੰਜਾ। ਉਸਨੇ ਵੱਟ ਲਈ ਤੀ ਉਸਕੀ ਧਾਰ ਬੰਦੇ। ਓ ਆਸਾਰਾਮ ਓ ਧਾਰ ਪਰ ਮਾਰ ਪੈਂਦੀ। ਤੂੰ ਹੀ ਤਾਂ ਤੂੰ ਹੀ ਕਰੇ ਕਰਤਾਰ ਬੰਦੇ। ਕਹਾ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਹੋਏ, ਦਸੇ ਜਾਮਿਆਂ ਮਾਂ ਇੱਕ ਜੋਤ ਧਾਰੀ ਹੈ ਜੀ। ਆ ਕੇ ਦੁਨੀਆ ਦੇ ਦੁੱਖ ਦੂਰ ਕਰਤੇ, ਨਾਲੇ ਤਾਰਿਆ ਬਲੀ ਕੰਧਾਰੀ ਹੈ ਜੀ। ਚਾਰ ਪੁੱਤਰ ਧਰਮ ਤੋਂ ਵਾਰਤੇ, ਧੰਨ ਜਾਣੋ ਦਸਮੇਸ਼ ਅਵਤਾਰੀ ਹੈ ਜੀ। ਸਰਜੀਤ ਰਾਮ ਦੀ ਓਟ ਦੇ ਵਿੱਚ ਰਹਿ ਕੇ ਤਰਲੋਚਨ ਸਿੰਘ ਨੇ ਅਰਜ਼ ਗੁਜ਼ਾਰੀ। ਹਾਂਜੀ।
ਓ ਕਰਦਿਆਂ ਬਾਤ ਕਰਾਰੀ, ਗੁਰੂ ਕਾ ਨਾਮ ਸਰਜੀਤ ਦੱਸ ਦਿਆਂ, ਪਿੰਡ ਦੈੜੀ ਕੇ ਲਾਗ ਨਗਾਰੀ।
ਗੁਰੂ ਕਾ ਨਾਮ ਸਰਜੀਤ ਦੱਸ ਦਿਆਂ, ਓ ਪਿੰਡ ਦੈੜੀ ਕੇ ਲਾਗ ਨਗਾਰੀ। ਗੁਰੂ ਕਾ ਨਾਮ ਸਰਜੀਤ ਦੱਸ ਦਿਆਂ, ਪਿੰਡ ਦੈੜੀ ਕੇ ਲਾਗ ਨਗਾਰੀ। ਗੁਰੂ ਕਾ ਨਾਮ ਸਰਜੀਤ ਦੱਸ ਦਿਆਂ, ਪਿੰਡ ਦੈੜੀ ਕੇ ਲਾਗ ਨਗਾਰੀ। ਗੁਰੂ ਕਾ ਨਾਮ ਸਰਜੀਤ ਦੱਸ ਦਿਆਂ, ਪਿੰਡ ਦੈੜੀ ਕੇ ਲਾਗ ਨਗਾਰੀ। ਗੁਰੂ ਕਾ ਨਾਮ ਸਰਜੀਤ ਦੱਸ ਦਿਆਂ, ਪਿੰਡ ਦੈੜੀ ਕੇ ਲਾਗ ਨਗਾਰੀ। ਗੁਰੂ ਕਾ ਨਾਮ ਸਰਜੀਤ ਦੱਸ ਦਿਆਂ, ਪਿੰਡ ਦੈੜੀ ਕੇ ਲਾਗ ਨਗਾਰੀ। ਗੁਰੂ ਕਾ ਨਾਮ ਸਰਜੀਤ ਦੱਸ ਦਿਆਂ।
ਦੇ ਤਾਂ ਕੁਛ ਬਾਈਆਂ ਨੂੰ, ਬਾਕੀ ਲੜੀ ਵਾਲਾ। ਲੈ ਜੀ, ਅੱਛਾ, ਲੈ ਜੀ, ਮੈਂ ਸੰਗਤ ਨੂੰ ਇੱਕ ਹੋਰ ਕਹਿਣਾ ਚਾਹ ਰਿਹਾ, ਜਿਹੜਾ ਬਾਈ ਆਪਣਾ Karampal Mandiana ਵਾਲਾ ਵੀਡੀਓ ਬਣਾਵਾ, ਇਸ ਨੇ ਸਾਰੇ ਪਿੰਡ ਵਾਲੀ ਜਿਹੜੀ ਪਿਛਲੀ ਵਾਰੀ ਆਪਾਂ ਨੇ ਅਖਾੜਾ ਲਾਇਆ ਪਹਿਲੀ ਤਰੀਕ ਨੂੰ, ਉਹ ਆਪਾਂ ਨੇ ਬਾਈ ਜੀ ਨੇ YouTube ਕੇ ਉੱਪਰ, ਆਪਣਾ ਚੈਨਲ ਮੰਡਿਆਣਾ ਰੇਡੀਓ ਕੇ ਉੱਪਰ ਪਾਤੀ ਜੀ। ਉਹ ਦੇਖ ਸਕਾ, ਆਪਾਂ ਨੇ 1 ਘੰਟੇ ਕੀ ਬਾਈ ਨੇ ਵੀਡੀਓ ਪਾਤੀ। ਬਾਕੀ ਹੋਰ ਵੀ ਪਾਣੀ ਹੈ ਜਿਹੜੀ ਲੜੀ ਉਰਾ ਪਿਛਲੀ ਵਾਰੀ ਗਾਈ ਗਈ ਹੈ, ਦੇਖ ਸਕਾ ਭਾਈ ਸਾਰੀ ਸੰਗਤ। ਠੀਕ ਹੈ ਜੀ। ਆਪਣੇ ਪਿੰਡ ਕੀ ਜਿਹੜੀ ਪਿਛਲੀ ਵਾਰੀ ਵੀਡੀਓ ਬਣਾਈ ਹੈ ਬਾਈ ਨੇ, 1 ਘੰਟੇ ਕੀ ਪਾ ਦੀ। ਹੋਰ ਵੀ ਬਾਈ ਅੱਗੇ ਦੇ ਅੱਗੇ ਪਾਊਗਾ ਬਾਈ ਹੋਰ ਵੀ ਵੀਡੀਓ। ਬਾਕੀ ਸ਼ੇਅਰ ਤਾਂ ਇਹਨਾਂ ਨੇ ਮਨਪਸੰਦ ਦੇਖ ਕੇ ਕਰਨਾ, ਬਾਕੀ ਇਹਨਾਂ ਨੇ ਆਪੇ ਕਰਨਾ, ਕੋਈ ਚੱਕਰ ਨਹੀਂ। ਮੈਂ ਕਹਿਣੀ।
ਦੁੱਧ ਪਿਲਾਈ ਜਾਓ, ਹੋਰ ਪਾਊਗਾ ਫਿਰ।
ਲੈ ਜੀ।